ਗੁਰੂ ਨਾਨਕ ਪਦ ਪੰਕਜ ਬੰਦਨ ਪੰਕਜ
ਬੰਦਨ
ਸਿਮਰੋ ਅੰਗਦ ਦੁਖ ਨਿਕੰਦਨ ਗੁਰੂ ਅਮਰਦਾਸ ਹਿਰਦੈ ਨਿਤ ਧਿਆਉ ਹਿਰਦੈ ਨਿਤ
ਧਿਆਉ।
ਸ਼੍ਰੀ ਗੁਰੂ ਰਾਮਦਾਸ ਗੁਣ
ਗਾਉ।
ਗੁਰੂ ਅਰਜਨ ਬਿਗਨਨ ਕੇ ਨਾਸਕ ਬਿਗਨਨ
ਕੇ ਨਾਸਕ।
ਸ਼੍ਰੀ ਹਰਿ ਗੋਬਿੰਦ ਸੁਮਤ
ਪਰਕਾਸਕ।
ਸ਼੍ਰੀ ਹਰਿ ਰਾਇ ਨਮੋ ਕਰ ਜੋਰੀ ਨਮੋ ਕਰ ਸ਼੍ਰੀ ਹਰਿ ਕ੍ਰਿਸ਼ਨ ਮਨਾਉ
ਜੋਰੀ। ਬਹੋਰੀ।
ਗੁਰੂ ਤੇਗ ਬਹਾਦਰ ਪਰਮ ਕਿਰਪਾਲਾ ਪਰਮ
ਕਿਰਪਾਲਾ।
ਸ਼੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ।
ਧਰੋ
ਧਰਾ ਪਰ ਪੁਨ ਪੁਨ ਸੀਸਾ ਪੁਨ ਪੁਨ
ਸੀਸਾ।
ਬੰਦੋ ਬਾਰ ਬਾਰ ਜਗਦੀਸਾ।
ਦੀਸਾ।
ਏਕ ਓੰਕਾਰਾ ਸਤਿਗੁਰੂ ਤੇ ਪ੍ਰਸਾਦ ਸਚ ਵਾਹਿਗੁਰੂ ਜੀ ਕੀ ਫਤਿਹ ਹੈ।
ਹੋਏ। ਬਿਗਨ ਬਿਨਾਸਨ ਸੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਗਨ ਬਿਨਾਸਨ ਸੋਏ।
ਦੋਹਰਾ।
ਇਕ ਕਰਤੇ ਇਸ ਨਾਨਕੂ ਕਰ ਅਦਬ ਉਦਾਰਾ। ਇਕ ਕੀਰਤ ਮੁਖ ਤੇ ਕਰਤ ਗੁਰ ਅਰਜਨ ਪਾਰਾ। ਇਕ
ਵਾਹਿਗੁਰੂ ਜੀ ਕਾ ਖਾਲਸਾ
ਵਾਹਿਗੁਰੂ ਜੀ ਕੀ ਫਤਿਹ।
ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਪਿਛਲੇ ਪਹਿਰਾਂ ਦੇ ਦੀਵਾਨ ਸਜਾਉਂਦੇ ਹੋਏ ਆਪ ਜੀ ਗੁਰੂ ਚਰਨਾਂ ਵਿਖੇ ਹਾਜ਼ਰੀਆਂ ਲਵਾ ਰਹੇ ਹੋ। ਲੜੀਵਾਰ ਇਤਿਹਾਸ ਦੀ ਕਥਾ ਵਿਚਾਰ ਨਾਲ ਜੁੜਨਾ ਕਰੀਏ ਜੀ।
ਆਪਾਂ ਵਿਚਾਰਾਂ ਸਰਵਣ ਕਰ ਰਹੇ ਸੀ ਜਦੋਂ ਪ੍ਰਿਥੀ ਚੰਦ ਸ੍ਰੀ ਅੰਮ੍ਰਿਤਸਰ ਸਾਹਿਬ ਮਤਲਬ ਚੱਕ ਰਾਮਦਾਸਪੁਰ ਨੂੰ ਛੱਡ ਕੇ ਨਿਕਲ ਗਿਆ ਹੈ ਔਰ ਬਾਹਰ ਆ ਕੇ ਇਹਨੂੰ ਪਤਾ ਲੱਗਿਆ ਕਿ ਸੁਲਹੀ ਖਾਨ ਵਾਪਸ ਹਜੇ ਨਹੀਂ ਗਿਆ, ਤਾਂ ਸੁਲਹੀ ਖਾਨ ਨੂੰ ਮਿਲਦਾ ਹੈ। ਸੁਲਹੀ ਖਾਨ ਕੋਲ ਅਨੇਕਾਂ ਤਰ੍ਹਾਂ ਦੇ ਨਾਲ ਬੇਨਤੀਆਂ ਕਰਦਾ ਕਿ ਮੈਨੂੰ ਪਿੰਡ ਚੋਂ ਕੱਢ ਦਿੱਤਾ ਹੈ, ਹੋਰ ਬਹੁਤ ਗੱਲਾਂ ਕਰਦਾ, ਕਹਿੰਦਾ ਮੈਨੂੰ ਗੱਦੀ ਦਵਾਓ ਜਹਾਂਗੀਰ ਨੂੰ ਕਹਿ ਕੇ। ਤਾਂ ਸੁਲਹੀ ਖਾਨ ਇਸ ਦਾ ਦੁੱਖ ਸੁਣ ਕੇ ਇਹਨੂੰ ਹੇਹਰਾਂ ਪਿੰਡ ਦੇ ਦਿੰਦਾ ਤੇ ਹੇਹਰਾਂ ਪਿੰਡ ਵਿੱਚ ਫਿਰ ਵਿਉਂਤ ਬਣਦੀ ਹੈ ਕਿ ਇੱਥੇ ਮੈਂ ਰਿਹਾਇਸ਼ ਕਰਕੇ ਗੁਰੂ ਅਰਜਨ ਦੇਵ ਵਰਗਾ ਹੀ ਗੁਰਦੁਆਰਾ ਬਣਾਵਾਂਗਾ। ਜਿਵੇਂ ਉਸ ਨੇ ਸਰੋਵਰ ਦੇ ਵਿੱਚ ਮੰਦਰ ਗੁਰਦੁਆਰਾ ਬਣਾਇਆ, ਉਸੇ ਤਰ੍ਹਾਂ ਮੈਂ ਬਣਾਵਾਂਗਾ। ਇਉਂ ਵਿਉਂਤਬੰਦੀ ਬਣਾ ਕੇ ਇਸ ਨੇ ਹੇਹਰਾਂ ਪਿੰਡ ਦੇ ਵਿੱਚ ਪਹਿਲਾਂ ਸਰੋਵਰ ਪੱਟਿਆ, ਫਿਰ ਉਹਦੇ ਵਿੱਚ ਗੁਰਦੁਆਰਾ ਬਣਾਉਣਾ ਸ਼ੁਰੂ ਕੀਤਾ। ਦੂਜੇ ਪਾਸੇ ਗੁਰੂ ਪਿਆਰਿਓ, ਜਦੋਂ ਕੋਈ ਸੰਗਤ ਅੰਮ੍ਰਿਤਸਰ ਸਾਹਿਬ ਤੋਂ ਮੁੜਦੀ ਹੈ, ਕਈ ਵਾਰੀ ਇਹਦੇ ਸੰਗੀ ਸਾਥੀ ਵੀ ਚਲੇ ਜਾਂਦੇ ਆ ਤੇ ਅੰਮ੍ਰਿਤਸਰ ਦੀਆਂ ਰੌਣਕਾਂ ਦੇਖ ਕੇ ਆ ਕਰਕੇ ਦੱਸਣਾ ਕਰਦੇ ਆ ਕਿ ਉੱਥੇ ਤਾਂ ਬੜੀ ਰੌਣਕ ਲੱਗੀ ਆ ਬਈ, ਬੱਲੇ ਬੱਲੇ, ਕੋਈ ਆ ਰਿਹਾ, ਕੋਈ ਜਾ ਰਿਹਾ, ਕੋਈ ਇਸ਼ਨਾਨ ਕਰ ਰਿਹਾ, ਕੋਈ ਪਰਕਰਮਾ ਦੇ ਵਿੱਚ ਘੁੰਮਦਾ ਹੋਇਆ ਸ਼ਬਦ ਗਾ ਰਿਹਾ, ਕੋਈ ਗੁਰੂ ਅਰਜਨ ਦੇਵ ਜੀ ਨੂੰ ਭੇਟਾਵਾਂ ਮੱਥੇ ਟੇਕ ਰਿਹਾ। ਇਹ ਗੱਲਾਂ ਸੁਣ ਕੇ ਪ੍ਰਿਥੀ ਚੰਦ ਦਾ ਦਿਲ ਫੜਿਆ ਜਾਂਦਾ ਵੀ ਯਾਰ ਸਾਡੇ ਕਿਉਂ ਨਹੀਂ ਇੰਨੀ ਸੰਗਤ ਆਉਂਦੀ। ਹੁਣ ਉੱਥੇ ਤਾਂ ਗੁਰੂ ਪਾਤਸ਼ਾਹ ਜੀ ਦਾ ਹੁਕਮ ਹੈ, ਚੌਥੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਹੈ, ਗੁਰਤਾ ਗੱਦੀ ਦੀ ਜਿਹੜੀ ਗੁਪਤ ਪਾਵਰ ਹੈ ਗੁਰੂ ਪਿਆਰਿਓ, ਅਧਿਆਤਮਿਕ ਸ਼ਕਤੀ, ਉਹ ਵੀ ਗੁਰੂ ਅਰਜਨ ਦੇਵ ਜੀ ਕੋਲ ਆ। ਹੁਣ ਉਹ ਗੱਲ ਪ੍ਰਿਥੀ ਚੰਦ ਤੋਂ ਕਿੱਥੇ ਬਣਦੀ ਹੈ? ਖਰਚਾ ਇਹਨੇ ਬਹੁਤ ਕਰ ਦਿੱਤਾ, ਸਰੋਵਰ ਵੀ ਉਵੇਂ ਦਾ ਬਣਾ ਲਿਆ, ਗੁਰਦੁਆਰਾ ਵੀ ਵਿੱਚ ਬਣਾ ਲਿਆ, ਪਰ ਕੋਈ ਮੱਥਾ ਟੇਕਣ ਨਹੀਂ ਆਉਂਦਾ। ਹੁਣ ਇਹ ਚਿੰਤਾ ਦੇ ਵਿੱਚ ਚਲਿਆ ਗਿਆ ਤੇ ਚਿੰਤਾ ਵਿੱਚ ਗਿਆ ਹੋਇਆ ਕੀ ਸੋਚਦਾ, ਇਹ ਵਿਚਾਰਾ ਅੱਜ ਆਪਾਂ ਆਰੰਭ ਕਰਕੇ ਸਰਵਣ ਕਰਾਂਗੇ। ਦੂਜੇ ਪਾਸੇ ਸੁਲਹੀ ਖਾਨ ਨੂੰ ਕਹਿੰਦਾ ਕਿ ਤੂੰ ਜਹਾਂਗੀਰ ਤੋਂ ਆਗਿਆ ਲੈ ਕੇ ਜਿਹੜਾ ਮੇਰਾ ਛੋਟਾ ਭਾਈ ਅਰਜਨ ਦੇਵ ਹੈ ਇਹਨੂੰ ਫੜ ਕੇ ਲੈ ਜਾ, ਇਹਨੂੰ ਪਰਿਵਾਰ ਸਮੇਤ, ਤੇ ਫਿਰ ਮੈਂ ਅੰਮ੍ਰਿਤਸਰ ਦੇ ਵਿੱਚ ਗੱਦੀ ਲਾ ਕੇ ਬੈਠਾਂਗਾ। ਉਹ ਕਹਿੰਦਾ ਕੋਈ ਗੱਲ ਨਹੀਂ, ਮੈਂ ਹਾਲਾ ਮਾਮਲਾ ਇਕੱਠਾ ਕਰ ਲਵਾਂ ਇੱਕ ਵਾਰੀ ਤੇ ਉਹ ਮਾਮਲਾ ਜਮ੍ਹਾਂ ਕਰਾ ਕੇ ਜਹਾਂਗੀਰ ਤੋਂ ਆਗਿਆ ਲੈ ਕੇ ਫੌਜ ਲੈ ਕੇ ਆਵਾਂਗਾ ਤੇ ਫਿਰ ਮੈਂ ਇਹਨਾਂ ਨੂੰ ਫੜ ਕੇ ਲੈ ਜਾਵਾਂਗਾ। ਹੁਣ ਇਹ ਤਸੱਲੀ ਕਰਕੇ ਬਹਿ ਗਿਆ ਪ੍ਰਿਥੀ ਚੰਦ। ਕਦੋਂ ਸੁਲਹੀ ਖਾਨ ਜਾਂਦਾ, ਕਦੋਂ ਆਉਂਦਾ, ਇੱਧਰ ਇਹ ਗੁਰਦੁਆਰਾ ਬਣਾਉਣ ਦੇ ਚੱਕਰ 'ਚ ਲੱਗ ਗਿਆ। ਪਰ ਕੋਈ ਇਹਦੇ ਕੋਲੇ ਬਹੁਤੇ ਲੋਕ ਆਉਂਦੇ ਨਹੀਂ ਮੱਥਾ ਟੇਕਣ ਵਾਸਤੇ, ਕਿਉਂਕਿ ਇੱਥੇ ਉਹ ਗੱਲ ਨਹੀਂ ਹੈ। ਖੈਰ ਆਓ ਵਿਚਾਰਾ ਅੱਗੇ ਆਰੰਭ ਕਰਕੇ ਸਰਵਣ ਕਰਦੇ ਆ, ਇਹਨੂੰ ਕੀ ਚਿੰਤਾ ਲੱਗੀ ਆ ਹੁਣ। ਉਸ ਤੋਂ ਪਹਿਲਾਂ ਆਪਣੀਆਂ ਤੇ ਦਾਸਾਂ ਦੀਆਂ ਗੁਰਚਰਨਾਂ ਵਿੱਚ ਲਵਾਓ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਰਾ ਕਰੋ ਬੁਲੰਦ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਹਰਾ।
ਇਕ ਆਵਤ ਇਕ ਜਾਤ ਹੈ, ਇਕ ਦੀਨਸ ਡੇਰਾ।
ਔਰ ਇਹਦੇ ਸੰਗੀ ਸਾਥੀ ਜਦੋਂ ਕਿਤੇ ਅੰਮ੍ਰਿਤਸਰ ਜਾ ਕੇ ਉੱਥੋਂ ਦੀ ਰੌਣਕ ਦੇਖ ਕੇ ਆਉਂਦੇ ਐ ਤਾਂ ਪ੍ਰਿਥੀ ਚੰਦ ਨੂੰ ਦੱਸਣਾ ਕਰਦੇ ਆ ਕਿ ਉੱਥੇ ਤਾਂ ਬੜੀਆਂ ਰੌਣਕਾਂ ਲੱਗੀਆਂ ਹੋਈਆਂ, ਮੇਲਾ ਹੀ ਲੱਗਿਆ ਰਹਿੰਦਾ ਰੋਜ਼ਾਨਾ, ਕੋਈ ਆ ਰਿਹਾ ਕੋਈ ਜਾ ਰਿਹਾ, ਤੇ ਕਈ ਇੱਥੇ ਕਈ ਕਈ ਦਿਨ ਡੇਰਾ ਕਰ ਲੈਂਦੇ ਆ, ਮਤਲਬ ਰਹਿਣਾ ਕਰਦੇ ਆ, ਕੋਈ ਦੋ ਦਿਨ, ਕੋਈ ਚਾਰ ਦਿਨ, ਕੋਈ ਮਹੀਨਾ ਮਹੀਨਾ ਵੀ ਰਹਿ ਜਾਂਦੇ ਹਨ ਸੇਵਾ ਦੇ ਵਿੱਚ।
ਇਕ ਦਰਸ਼ਨ ਕਹੋ ਦਰਸ ਤੇ ਦੇ ਦਰਬ ਕਨੇਰਾ।
ਔਰ ਕੋਈ ਦਰਸ਼ਨ ਕਰਨ ਵਾਸਤੇ ਆਉਂਦਾ ਹੈ ਤੇ ਇਸ ਦੇ ਨਾਲ ਹੀ ਬਹੁਤ ਸਾਰੀ ਮਾਇਆ ਵੀ ਭੇਟ ਕਰ ਜਾਂਦੇ ਆ।
ਏਕ ਸੁਨਤ ਰਾਗਨ ਸ਼ਬਦ ਇਕ ਆਪੇ ਗਾਵੈ।
ਕੋਈ ਕੀਰਤਨ ਕਰ ਰਿਹਾ ਹੈ ਉੱਥੇ ਤੇ ਕੋਈ ਸੰਗਤ ਮੂਹਰੇ ਬੈਠੀ ਰਾਗਾਂ ਨੂੰ ਕੀਰਤਨ ਨੂੰ ਸਰਵਣ ਕਰਦੀ ਹੈ।
ਏਕ ਪਰਕਰਮਾ ਦੇਤ ਹੈ ਇਕ ਸੀਸ ਨਿਵਾਵੈ।
ਕੋਈ ਪਰਕਰਮਾ ਦੇ ਵਿੱਚ ਘੁੰਮਦੇ ਹੋਏ ਪਰਕਰਮਾ ਕਰਦੇ ਹੋਏ ਦਰਸ਼ਨ ਕਰਦੇ ਆ, ਨਾਲੇ ਨਮਸਕਾਰਾਂ ਕਰਦੇ ਹਨ।
ਇਕ ਕਰਤੇ ਇਸਨਾਨ ਕੋ ਕਰ ਅਦਬ ਉਤਾਰਾ।
ਕੋਈ ਹਰਮੰਦਰ ਸਾਹਿਬ ਵਾਲੇ ਸਰੋਵਰ ਵਿੱਚ ਇਸ਼ਨਾਨ ਕਰਦਾ ਬੜੇ ਅਦਬ ਸਤਿਕਾਰ ਦੇ ਨਾਲ ਔਰ ਆਪਣਾ ਆਪ ਨੂੰ ਮੁਕਤ ਕਰਦੇ ਹਨ।
ਇਕ ਕੀਰਤ ਮੁਖ ਤੇ ਕਰਤ ਗੁਰ ਅਰਜਨ ਪਾਰਾ।
ਔਰ ਕਿਸੇ ਦੇ ਮੂੰਹੋਂ ਇਹ ਗੱਲਾਂ ਵੀ ਸੁਣਦੇ ਆ ਵੀ ਗੁਰੂ ਅਰਜਨ ਦੇਵ ਤਾਂ ਭਾਰੀ ਗੁਰੂ ਹੈ। ਕਿਸੇ ਵੇਲੇ ਤੀਜੇ ਪਾਤਸ਼ਾਹ ਨੇ ਵੀ ਬਚਪਨ ਵੀ ਜਦੋਂ ਮੰਜੇ ਤੇ ਚੜ੍ਹਨ ਲੱਗੇ ਸੀ ਰੁੜਦੇ ਰੁੜਦੇ, ਤੇ ਬੀਬੀ ਭਾਨੀ ਨੇ ਫੜ ਲਿਆ ਸੀ ਤੇ ਫੜ ਕੇ ਅਮਰਦਾਸ ਜੀ ਆਪਣੇ ਹੱਥਾਂ ਵਿੱਚ ਤੋਲਦੇ ਹੋਏ ਕਹਿੰਦੇ, ਇਹ ਤਾਂ ਬੜਾ ਭਾਰੀ ਗੁਰੂ ਹੈ ਬਈ, ਇਹ ਤਾਂ ਦੋਹਤਾ ਬਾਣੀ ਕਾ ਬੋਹਿਥਾ ਹੈ। ਇਦਾਂ ਵਰ ਦਿੱਤਾ ਸੀ ਭਾਰੀ ਗੁਰੂ ਦਾ। ਤੋ ਸੰਗਤਾਂ ਕਹਿੰਦੀਆਂ ਅਰਜਨ ਦੇਵ ਜੀ ਇੱਕ ਭਾਰੀ ਦਾ ਮਤਲਬ ਮਹਾਸ਼ਕਤੀਸ਼ਾਲੀ ਗੁਰੂ ਹਨ।
ਏਕ ਟਹਿਲ ਕੋ ਕਰਤ ਹੈ ਇਕ ਵਰ ਕੋ ਲੇਵੈ।
ਕੋਈ ਸੇਵਾ ਕਰ ਰਿਹਾ ਹੈ, ਕੋਈ ਗੁਰੂ ਨੂੰ ਖੁਸ਼ ਕਰਕੇ ਉਹਨਾਂ ਤੋਂ ਬਖਸ਼ਾਂ ਲੈ ਰਿਹਾ ਹੈ।
ਇਕ ਸਤ ਬਿਤ ਕੋ ਪਾਵਤੇ ਪਗ ਪੰਕਜ ਸੇਵੈ।
ਤਰ੍ਹਾਂ ਤਰ੍ਹਾਂ ਦੀਆਂ ਸਿੱਖ ਸੰਗਤਾਂ ਅਰਦਾਸਾਂ ਕਰਦੀਆਂ ਜੀ, ਸਾਡੇ ਘਰ ਮਾਇਆ ਨਹੀਂ ਖੜਦੀ, ਸਾਡੇ ਘਰ ਧੀ ਨਹੀਂ ਹੈ, ਕੋਈ ਕਹਿੰਦਾ ਪੁੱਤ ਨਹੀਂ ਹੈ, ਕੋਈ ਦੁੱਧ ਮੰਗਦਾ। ਔਰ ਗੁਰੂ ਨਾਨਕ ਦੇ ਘਰ ਵਿੱਚ ਜੋ ਆਵੇ ਸੋ ਰਾਜੀ ਜਾਵੇ ਦੇ ਮਹਾਂਵਾਕ ਅਨੁਸਾਰ ਧੰਨ ਗੁਰੂ ਅਰਜਨ ਦੇਵ ਜੀ ਸਾਰਿਆਂ ਤੇ ਬਖਸ਼ਾਂ ਕਰਦੇ ਹਨ।
ਗੁਰਤਾ ਪਾਸ ਹੈ ਬਿਦਤ ਤਹ ਜੈਕਾਰ ਉਚਾਰੈ।
ਔਰ ਜਿਹੜੀ ਗੁਰਤਾ ਗੱਦੀ ਹੈ ਗੁਰੂ ਪਿਆਰਿਓ, ਹੁਣ ਇਹ ਦੁਨੀਆ ਦੇ ਵਿੱਚ ਪ੍ਰਗਟ ਹੋਣ ਲੱਗੀ। ਗੁਰੂ ਨਾਨਕ ਦੇ ਘਰ ਦੀ ਇਸ ਗੁਰਤਾ ਗੱਦੀ ਦੀ ਤਾਕਤ ਦੀਆਂ ਜੈ ਜੈਕਾਰਾਂ ਹੁੰਦੀਆਂ ਹਨ
ਕੀਰਤ ਅਤ ਵਿਸਤਰਤ ਹੈ ਬੁੱਧ ਗਿਆਨ ਉਚਾਰੈ।
ਔਰ ਬੜੀ ਸਿਫਤ ਫੈਲ ਰਹੀ ਹੈ।
ਇਤਿਆਦਿਕ ਨਰ ਆਇ ਕੈ ਬਿਰਤਾਂਤ ਸੁਨਾਵੈ।
ਇਉਂ ਪ੍ਰਿਥੀ ਚੰਦ ਦੇ ਕੁਝ ਬੰਦੇ ਜਦੋਂ ਕਿਤੇ ਅੰਮ੍ਰਿਤਸਰ ਜਾਂਦੇ ਐ, ਉੱਥੋਂ ਦਾ ਬਿਰਤਾਂਤ ਹਾਲ ਸੁਣ ਕੇ ਦੇਖ ਕੇ ਇਸ ਨੂੰ ਆ ਕੇ ਸੁਣਾਉਣਾ ਕਰਦੇ ਹਨ।
ਸੁਣ ਸੁਣ ਪ੍ਰਿਥਿਆ ਬਹੁ ਖਿਜ ਹੈ, ਮਨ ਮਹਿ ਪਛਤਾਵੈ।
ਔਰ ਇਹ ਗੱਲਾਂ ਸੁਣ ਕੇ ਪ੍ਰਿਥੀ ਚੰਦ ਨੂੰ ਗੁੱਸਾ ਚੜ੍ਹਦਾ ਹੈ, ਈਰਖਾ ਹੁੰਦੀ ਹੈ, ਖਿੱਚਦਾ ਹੈ ਬਈ ਇਹ ਸਾਰਾ ਕੁਝ ਮੇਰੇ ਇਸ ਗੁਰਦੁਆਰੇ ਵਿੱਚ ਕਿਉਂ ਨਹੀਂ ਹੋ ਰਿਹਾ।
ਆਪਣੋ ਸ਼ਰਮ ਜੇਤੁ ਕਰਿਓ ਸਭ ਬਾਦ ਬਛਾਨੈ।
ਔਰ ਹੁਣ ਇਸ ਨੂੰ ਆਪਣੀ ਕੀਤੀ ਹੋਈ ਮਿਹਨਤ ਜਿਹੜੀ ਹੈ, ਭਾਵ ਸਰੋਵਰ ਬਣਾਉਣਾ, ਹੇਹਰਾਂ ਪਿੰਡ ਦੇ ਵਿੱਚ ਗੁਰਦੁਆਰਾ ਬਣਾਉਣਾ, ਇਹਨੂੰ ਐ ਲੱਗਦਾ ਕਿ ਮੇਰੀ ਮਿਹਨਤ ਜਿਹੜੀ ਹੈ ਬਾਦ ਭਾਵ ਐਵੇਂ ਹੀ ਜਾ ਰਹੀ ਹੈ।
ਲੱਖ ਤਨ ਕੋ ਖਰਚ ਪਾ ਬੇਅਰਥ ਸਮਾਨੈ।
ਮੈਂ ਤਾਂ ਪੈਸੇ ਵੀ ਇੱਥੇ ਬਹੁਤ ਲਾ ਦਿੱਤੇ ਹਨ।
ਲਗਤਾ ਮੋ ਕਹੋ ਇਹੋ ਨਹੀਂ ਦੁਖਦਾਇਕ ਹੋਏ।
ਮੈਨੂੰ ਲੱਗਦਾ ਵੀ ਮੇਰਾ ਗੁਰਦੁਆਰਾ ਜਿਹੜਾ ਚੱਲਣਾ ਨਹੀਂ, ਔਰ ਇਹ ਗੱਲ ਮੇਰੇ ਲਈ ਬੜੀ ਦੁਖਦਾਈ ਹੋਵੇਗੀ ਜੇ ਆਉਣ ਵਾਲੇ ਸਮੇਂ ਵਿੱਚ ਇੱਥੇ ਨਾ ਸੰਗਤਾਂ ਜੁੜੀਆਂ, ਨਾ ਮੇਲੇ ਲੱਗੇ ਤੇ ਨਾ ਸਰੋਵਰ 'ਚ ਪਾਣੀ ਖੜਾ, ਤੇ ਆਉਣ ਵਾਲੇ ਸਮੇਂ ਵਿੱਚ ਇਸ ਨੇ ਢਹਿ ਜਾਣਾ, ਕਿਉਂਕਿ ਪਾਣੀ ਤੋਂ ਬਗੈਰ ਸਰੋਵਰ ਵੀ ਨਹੀਂ ਬਚਦੇ।
ਸਭ ਜਾਣ ਹੈਗੇ ਗੁਰ ਨਹੀਂ ਸਰ ਬਸਿਓ ਨ ਕੋਈ।
ਜਦੋਂ ਇਹ ਸਰੋਵਰ ਨਾ ਵਸਿਆ ਜਾਂ ਇੱਥੇ ਲੋਕ ਆ ਕੇ ਮੇਲਾ ਨਾ ਲਾਉਣ ਲੱਗੇ, ਇੱਥੇ ਆਉਣ ਜਾਣ ਨਾ ਹੋਇਆ ਸੰਗਤਾਂ ਦਾ, ਤੇ ਸਾਰੇ ਕਹਿਣਗੇ ਪ੍ਰਿਥੀ ਚੰਦ ਫੋਕਾ ਹੀ ਆ, ਇਹਦੇ ਵਿੱਚ ਅਧਿਆਤਮਕ ਸ਼ਕਤੀ ਗੁਰੂ ਰਾਮਦਾਸ ਵਾਲੀ ਨਹੀਂ ਹੈਗੀ।
ਮੇਲਾ ਲੱਗਿਓ ਨ ਪੁਰਖ ਕੇ ਨਰ ਬ੍ਰਿੰਦ ਨ ਆਵੈ।
ਮੇਲਾ ਲੱਗਿਓ ਨਾ ਪੁਰਬ ਕੋ, ਪੁਰਬ ਹੁੰਦਾ ਦਿਹਾੜਿਆਂ ਤੇ, ਸੰਗਰਾਂਦ, ਮੱਸਿਆ ਜਾਂ ਗੁਰੂ ਸਾਹਿਬਾਂ ਦੇ ਦਿਹਾੜੇ, ਜੇ ਇਹਨਾਂ ਦਿਨਾਂ ਤੇ ਇੱਥੇ ਸੰਗਤ ਇਕੱਠੀ ਨਾ ਹੋਣ ਲੱਗੀ
ਮਹਿਮਾ ਨਹਿ ਵਿਸਤ੍ਰਿਤ ਭਈ ਨਹਿ ਸਰਦਾ ਲਿਆਵੈ।
ਤਾਂ ਹੌਲੀ ਹੌਲੀ ਇਹ ਪਤਾ ਲੱਗ ਜਾਣਾ ਵੀ ਇੱਥੇ ਕਿਸੇ ਦੀ ਸ਼ਰਧਾ ਨਹੀਂ ਹੈ, ਨਾ ਮੇਰੇ ਇਸ ਸਥਾਨ ਦੀ ਦੁਨੀਆ ਵਿੱਚ ਕੋਈ ਸਿਫਤ ਮਹਿਮਾ ਹੋਣੀ ਹੈ।
ਬੜ ਉਦਾਰਤਾ ਮੈਂ ਕਰੇ ਖਰਚਿਓ ਤਨ ਪਾਰੇ।
ਹਾਂ, ਉਦਾਰਤਾ ਕਹਿੰਦੇ ਆ ਖੁੱਲਾ ਖਰਚਾ, ਮੈਂ ਬੜਾ ਦਿਆਲ ਹੋ ਕੇ ਇੱਥੇ ਖੁੱਲਾ ਖਰਚਾ ਕੀਤਾ ਹੈ।
ਅਲਪ ਦਿਨਨ ਮਹਿ ਬ੍ਰਿੰਦ ਨਰ ਲਗ ਕੀਨਸ ਤਿਆਰੇ।
ਥੋੜੇ ਦਿਨਾਂ ਦੇ ਵਿੱਚ ਮੈਂ ਬਹੁਤੇ ਮਜ਼ਦੂਰ, ਮਿਸਤਰੀ, ਦਿਹਾੜੀਏ ਲਗਾ ਕਰਕੇ ਬੜੀ ਤੇਜ਼ੀ ਨਾਲ ਤਿਆਰ ਕੀਤਾ ਹੈ।
ਸੁੰਦਰ ਬਣਿਓ ਤੜਾਗ ਬੜ ਨਹਿ ਕੀਮਤ ਜਾਨੀ।
ਹਾਂ, ਮੈਂ ਐਡਾ ਸੋਹਣਾ ਸਰੋਵਰ ਬਣਾਇਆ ਹੈ, ਲੋਕ ਇਸ ਨੂੰ ਪ੍ਰਵਾਨ ਹੀ ਨਹੀਂ ਕਰਦੇ, ਲੋਕ ਆ ਕੇ ਇੱਥੇ ਮੱਥੇ ਨਹੀਂ ਟੇਕਦੇ, ਇਹਦੇ ਵਿੱਚ ਇਸ਼ਨਾਨ ਨਹੀਂ ਕਰਦੇ।
ਜਾਤੇ ਸੰਗਤ ਆਇ ਨਹਿ ਨਹਿ ਸਰਦਾ ਠਾਨੀ।
ਨਾ ਲੋਕਾਂ ਨੂੰ ਮੇਰੇ ਸਥਾਨ ਤੇ ਸ਼ਰਧਾ ਬਣੀ ਹੈ ਤੇ ਨਾ ਹੀ ਕੋਈ ਆ ਕੇ ਇੱਥੇ ਇਸ਼ਨਾਨ ਕਰਦਾ, ਮੱਥਾ ਟੇਕਦਾ ਹੈ।
ਦਰਪ ਲਗਾਇਓ ਜਿਤਕ ਮੈਂ ਲਾਖੋ ਲਗ ਜਾਮੈ।
ਆ ਜਿੰਨੇ ਮੈਂ ਮਾਇਆ ਇੱਥੇ ਲਾ ਦਿੱਤੀ ਹੈ ਲੱਖਾਂ ਦੇ ਵਿੱਚ,
ਪੂਜਾ ਮਹਿ ਨਹਿ ਤਿਤਕ ਹੋਏ, ਬੀਸਕ ਬਰਸਾਵਮੈ।
ਹੁਣ ਕਿੱਥੇ ਗੁਰੂ ਅਰਜਨ ਦੇਵ ਜੀ ਦਾ ਸੁਭਾਅ ਹੈ ਸਾਰਿਆਂ ਦਾ ਭਲਾ ਕਰਨਾ, ਹੁਣ ਕਿੱਥੇ ਇਹ ਗੁਰੂ ਪਿਆਰੋ ਵਪਾਰੀਆਂ ਵਾਲਾ ਕੰਮ ਕਰ ਰਿਹਾ। ਕਹਿੰਦਾ ਜਿੰਨਾ ਮੈਂ ਖਰਚਾ ਕਰਤਾ ਇਹ ਤਾਂ ਚੜਾਵਾ ਵੀ ਨਹੀਂ ਓਨਾ ਆਉਣਾ ਮੇਰੇ ਕੋਲ, ਹੁਣ ਮੇਰਾ ਤਾਂ ਨੁਕਸਾਨ ਹੀ ਹੋ ਗਿਆ।
ਇਮ ਪ੍ਰਿਥੀਆ ਨਿਤ ਪ੍ਰਚ ਚਿੰਤ ਹੈ, ਚਿੰਤਾ ਚਿਤ ਮਾਹੀ।
ਇਉਂ ਪ੍ਰਿਥੀ ਚੰਦ ਰੋਜ਼ਾਨਾ ਹੀ ਬੜੀ ਚਿੰਤਾ ਕਰਦਾ, ਬੜੀ ਸੋਚ ਕਰਦਾ ਚਿੱਤ ਵਿੱਚ।
ਕੀਰਤ ਸੁਨਹਿ ਸਰੀਕ ਕੇ, ਨਿਸ ਦਿਨ ਸੁਖ ਨਾਹੀ।
ਔਰ ਆਪਣੇ ਸ਼ਰੀਕ ਭਾਵ ਗੁਰੂ ਅਰਜਨ ਦੇਵ ਜੀ ਦੀਆਂ ਮਹਿਮਾ ਸਿਫਤਾਂ ਸੁਣ ਸੁਣ ਕੇ ਦੁਖੀ ਹੁੰਦਾ ਹੈ।
ਸੁਲਹੀ ਸੋ ਕਬ ਕਬ ਮਿਲੈ, ਦੁਖ ਕਹਿਤ ਸੁਨਾਵੈ।
ਔਰ ਸੁਲਹੀ ਖਾਨ ਵੀ ਇੱਥੇ ਹੀ ਰਹਿੰਦਾ, ਕਿਉਂਕਿ ਹੇਹਰਾਂ ਪਿੰਡ ਸੁਲਹੀ ਖਾਨ ਨੂੰ ਜਹਾਂਗੀਰ ਨੇ ਦਿੱਤਾ ਸੀ ਗਿਫਟ 'ਚ, ਤੇ ਇਹੀ ਪਿੰਡ ਸੁਲਹੀ ਖਾਨ ਨੇ ਅੱਗੇ ਗਿਫਟ ਵਿੱਚ ਪ੍ਰਿਥੀ ਚੰਦ ਨੂੰ ਦੇ ਦਿੱਤਾ ਹੈ ਜੀ।
ਜਬ ਦਿੱਲੀ ਪਰ ਚਲਹੋਗੇ, ਕਾਰਜ ਬਣ ਜਾਵੈ।
ਔਰ ਸੁਲਹੀ ਖਾਨ ਨੂੰ ਕਦੇ ਕਦੇ ਮਿਲਦਾ ਤੇ ਉਹਨੂੰ ਕਹਿੰਦਾ, ਭਾਈ ਸਾਹਿਬ ਕਦੋਂ ਦਿੱਲੀ ਜਾਓਗੇ? ਜੇ ਤੁਸੀਂ ਜਲਦੀ ਦਿੱਲੀ ਜਾਓ ਤੇ ਜਹਾਂਗੀਰ ਨਾਲ ਗੱਲਬਾਤ ਕਰਕੇ ਮੇਰਾ ਜਲਦੀ ਕੰਮ ਕਰੋ।
ਜਾਵਤ ਗਾਦੀ ਗੁਰ ਕੀ ਸ੍ਰੀ ਅਰਜਨ ਪਾਹੀ।
ਜਿੰਨਾ ਚਿਰ ਤੁਸੀਂ ਦਿੱਲੀ ਨਹੀਂ ਜਾਂਦੇ ਓਨਾ ਚਿਰ ਗੁਰੂ ਅਰਜਨ ਦੇਵ ਗੱਦੀ ਤੇ ਬੈਠਾ ਹੈ, ਤੁਸੀਂ ਜਲਦੀ ਹੀ ਮੈਨੂੰ ਦਵਾਓ।
ਤਾਵਤ ਮਮ ਕੀਰਤ ਕਹਾਂ, ਪੂਜਾ ਹੋਇ ਨਾਹੀ।
ਔਰ ਜਿੰਨਾ ਚਿਰ ਅਰਜਨ ਦੇਵ ਗੱਦੀ ਤੇ ਬੈਠਾ ਓਨਾ ਚਿਰ ਮੇਰੀ ਕਿੱਥੇ ਸਿਫਤ ਹੋਣੀ ਹੈ, ਮੇਰੀ ਕਿਹਨੇ ਪੂਜਾ ਕਰਨੀ ਹੈ।
ਅਜਮਤ ਹੋਏ ਨਾ ਮੋਹਿ ਮਹਿ, ਨਹਿ ਸਰਦਾ ਤਾਰੈ।
ਹੁਣ ਇਹ ਗੱਲ ਵੀ ਹਿਰਦੇ ਵਿੱਚ ਫੀਲ ਕਰਦਾ ਹੈ ਕਿ ਜਿਹੜੀ ਕਰਾਮਾਤੀ ਸ਼ਕਤੀ ਹੈ, ਅਧਿਆਤਮਕ ਸ਼ਕਤੀ ਹੈ, ਉਹ ਵੀ ਮੇਰੇ ਵਿੱਚ ਨਹੀਂ ਹੈਗੀ। ਨਾ ਮੇਰੇ ਵਿੱਚ ਕੋਈ ਸ਼ਕਤੀ ਹੈ ਤੇ ਨਾ ਹੀ ਮੇਰੇ ਵਿੱਚ ਕੋਈ ਕਰਾਮਾਤ ਹੈ।
ਆਏ ਨ ਬੰਧਨ ਕਰਤ ਹੈ, ਨਹਿ ਦੇ ਉਪਹਾਰੈ।
ਕਿਉਂਕਿ ਦੁਨੀਆ ਜਿਹੜੀ ਹੈ ਇਹ ਕਰਾਮਾਤਾਂ ਵੇਖ ਕੇ ਜੁੜਦੀ ਹੈ। ਕਰਾਮਾਤਾਂ ਦਾ ਮਤਲਬ ਇਹ ਨਹੀਂ ਕਿ ਗੁਰੂ ਘਰ ਕੇਵਲ ਕਰਾਮਾਤਾਂ ਹੀ ਵਿਖਾਈ ਜਾਂਦਾ। ਅਸਲ ਜਿਹੜੀ ਅਧਿਆਤਮਕ ਸ਼ਕਤੀ ਹੈ ਨਾ, ਉਹ ਸੰਗਤਾਂ ਦੇ ਕਾਰਜ ਕਰਦੀ ਹੈ। ਸਾਧ ਜੇ ਬੋਲੇ ਸਹਿ ਸੁਭਾਏ, ਸਾਧ ਕਾ ਬੋਲਿਆ ਬਿਰਥਾ ਨਾ ਜਾਏ। ਰਿੱਧ ਸਿੱਧ ਨਾਵੈ ਕੀ ਦਾਸੀ। ਜਿਸ ਘਰ ਦੇ ਵਿੱਚ ਬੈਠ ਕੇ ਨਾਮ ਜਪਿਆ ਜਾਂਦਾ, ਉੱਥੇ ਅਧਿਆਤਮਕ ਸ਼ਕਤੀਆਂ ਆਟੋਮੈਟਿਕ ਹੀ ਆ ਜਾਂਦੀਆਂ। ਫਿਰ ਉਹ ਨਾਮ ਜਪਣ ਵਾਲਿਆਂ ਦੇ ਮੁਖ ਚੋਂ ਨਿਕਲਿਆ ਇੱਕ ਇੱਕ ਲਫ਼ਜ਼ ਪੂਰਾ ਹੋ ਜਾਂਦਾ। ਹੁਣ ਪ੍ਰਿਥੀ ਚੰਦ ਦਾ ਧਿਆਨ ਤਾਂ ਮਾਇਆ ਵਿੱਚ ਹੈ, ਨਾਮ ਨਾਲ ਇਹ ਜੁੜਿਆ ਨਹੀਂ, ਨਾ ਗੁਰੂ ਸਾਹਿਬ ਦੇ ਵੇਲੇ ਤੇ ਨਾ ਹੀ ਹੁਣ। ਇਸ ਕਰਕੇ ਇਹਦੇ ਕਿਹੜੇ ਬਚਨ ਪੂਰੇ ਹੋਣੇ ਐ, ਇਹਨੂੰ ਖੁਦ ਨੂੰ ਵੀ ਹੁਣ ਜੱਜਮੈਂਟ ਹੋਣ ਲੱਗੀ ਹੈ। ਇਸੇ ਕਰਕੇ ਮੈਨੂੰ ਕੋਈ ਮੱਥਾ ਨਹੀਂ ਟੇਕਦਾ, ਕੋਈ ਮੇਰੇ ਕੋਲ ਆਉਂਦਾ ਨਹੀਂ।
ਤੋਹੇ ਕਰੇ ਤੇ ਮੋਹਿ ਕਹੋ, ਬੜ ਬਦਹ ਪ੍ਰਤਾਪਾ।
ਔਰ ਕੀ ਕਹਿੰਦਾ ਹੈ, ਤੋਹੇ ਕਰੈ ਤੇ ਮੋਹੇ ਕੋ ਵਡ ਵਧੇ ਪ੍ਰਤਾਪਾ।
ਸਿੱਖ ਸੰਗਤ ਸਭ ਆਏ ਹੈ, ਕਰ ਹੈ ਮਮ ਜਾਪਾ। ਆਪਣੇ ਸਾਥੀਆਂ ਨੂੰ ਕਹਿੰਦਾ ਕਿ ਤੁਸੀਂ ਪ੍ਰਚਾਰ ਕਰੋ ਇਸ ਘਰ ਦਾ, ਤੇ ਨਾਲੇ ਸੁਲਹੀ ਖਾਨ ਨੂੰ ਕਹਿੰਦਾ ਹੈ ਕਿ ਤੂੰ ਕਿਰਪਾ ਕਰ, ਮੈਨੂੰ ਗੁਰਤਾ ਗੱਦੀ ਮਿਲ ਜਾਵੇ ਤਾਂ ਮੇਰਾ ਪ੍ਰਤਾਪ ਵੱਧ ਜਾਵੇ ਤੇ ਸਾਰੇ ਮੇਰਾ ਜਾਪ ਕਰਨ, ਭਾਵ ਮੈਨੂੰ ਯਾਦ ਕਰਨ।
ਸਿੱਖ ਸੰਤ ਸਿੱਖ ਸੰਗਤ ਸਭ ਆਏ ਹੈ, ਕਰ ਹੈ ਮਮ ਜਾਪਾ।
ਜਿੰਨਾ ਚਿਰ ਤੁਸੀਂ ਜਾ ਕੇ ਦਿੱਲੀਓਂ ਆਗਿਆ ਲੈ ਕੇ ਅਰਜਨ ਦੇਵ ਨੂੰ ਫੜ ਕੇ ਅੰਦਰ ਨਹੀਂ ਕਰਦੇ, ਓਨਾ ਚਿਰ ਮੈਨੂੰ ਕੋਈ ਨਹੀਂ ਪੁੱਛਦਾ।
ਜਬ ਲਉ ਦਿੱਲੀ ਜਾਏ ਕੇ ਗਹਿ ਲੇਤ ਨ ਤਾਹੀ।
ਜਿੰਨਾ ਚਿਰ ਤੁਸੀਂ ਦਿੱਲੀ ਜਾ ਕੇ ਤੇ ਆ ਕੇ ਅਰਜਨ ਦੇਵ ਨੂੰ ਫੜ ਨਹੀਂ ਲੈਂਦੇ।
ਤਬ ਲਉ ਮੇਰੋ ਸੁਖ ਕਹਾ ਚਿੰਤਾ ਦੁਖ ਮਾਹੀ।
ਸੁਲਹੀ ਖਾਨ ਨਾਲ ਗੱਲਬਾਤ ਕਰਦਾ, ਕਹਿੰਦਾ ਓਨਾ ਚਿਰ ਮੈਂ ਦੁਖੀ ਹਾਂ, ਮੈਨੂੰ ਚਿੰਤਾ ਲੱਗੀ ਰਹਿੰਦੀ ਹੈ।
ਤੁਝ ਪ੍ਰਤਾਪ ਤੇ ਬਨ ਗਇਓ ਇਹ ਸੁੰਦਰ ਤਾਲਾ।
ਔਰ ਤੁਹਾਡੇ ਪ੍ਰਤਾਪ ਦੇ ਨਾਲ ਸੁਲਹੀ ਖਾਨ ਨੂੰ ਕਹਿੰਦਾ, ਕਿਉਂਕਿ ਪ੍ਰਤਾਪ ਤਾਂ ਗੁਰੂ ਨਾਨਕ ਦਾ, ਉਹਨਾਂ ਦਾ ਪ੍ਰਤਾਪ ਤਾਂ ਲੈਂਦਾ ਹੀ ਨਹੀਂਗਾ, ਇਹ ਤਾਂ ਰਾਜਨੀਤੀ ਦਾ ਪ੍ਰਤਾਪ ਭਾਲਦਾ ਵੀ ਰਾਜਨੀਤੀ ਰਾਹੀਂ ਗੱਦੀ ਮਿਲੂਗੀ। ਲੇਕਿਨ ਜਿਸ ਨੂੰ ਗੁਰੂ ਨੇ ਦੇਣੀ ਹੈ ਉਸੇ ਨੂੰ ਪ੍ਰਾਪਤ ਹੁੰਦੀ ਹੈ। ਤਖਤ ਹੈ ਰਾਜਾ ਸੋ ਬਹਿ ਜੇ ਤਖਤੇ ਲਾਇਕ ਹੋਈ। ਤੋ ਇਹ ਸੁਲਹੀ ਖਾਨ ਨੂੰ ਕਹਿੰਦਾ ਤੁਹਾਡੇ ਸਦਕਾ ਹੀ ਮੇਰਾ ਪ੍ਰਤਾਪ ਵਧੇਗਾ।
ਸਭ ਜਗ ਮਹਿ ਪਸਰਿਓ ਮਹਾ ਤੁ ਸੁਜਸ ਵਿਸਾਲਾ।
ਹਾਂ, ਤੁਸੀਂ ਤਾਂ ਸਾਰੀ ਦੁਨੀਆ ਵੀ ਜਾਣੇ ਜਾਂਦੇ ਹੋ।
ਦੂਰ ਦੂਰ ਕੇ ਸੰਗਤਾ ਆਵਹਿ ਦਰਸੰਤੀ।
ਔਰ ਮਹਾਰਾਜ ਤੁਸੀਂ ਕਿਰਪਾ ਕਰੋ ਤਾਂ ਕਿ ਇੱਥੋਂ ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਇੱਥੇ ਆਉਣ ਸਾਡੇ ਕੋਲ,
ਕੀਰਤ ਤੋਹਿ ਉਚਾਰਤੇ ਆਸੀਸ ਦਵੰਤੀ।
ਔਰ ਇੱਥੇ ਆ ਕੇ ਕੀਰਤਨ ਕਰਨ, ਅਸੀਸਾਂ ਦੇਣ।
ਬਦਿਓ ਪੁੰਨ ਤੇਰੋ ਮਹਾ ਗੁਰ ਕੇ ਕਰ ਮਾਹੀ।
ਔਰ ਗੁਰੂ ਪਿਆਰਿਓ, ਇਸ ਤਰ੍ਹਾਂ ਪ੍ਰਿਥੀ ਚੰਦ ਦੀ ਸਿਫਤ ਸੁਲਹੀ ਖਾਨ ਕਰਦਾ ਹੈ। ਉਹ ਹੈ ਨਾ ਕਹਾਵਤ ਇੱਕ ਕਿ ਆਪੇ ਹੀ ਪੈਰੀਂ ਪੈਣਾ ਆਪੇ ਹੀ ਬੁੱਢ ਸੁਹਾਗਣ। ਪ੍ਰਿਥੀ ਚੰਦ ਸੁਲਹੀ ਖਾਨ ਦੀ ਸਿਫਤ ਕਰਦਾ ਹੈ ਤੇ ਸੁਲਹੀ ਖਾਨ ਹੈ ਜਿਹੜੀ ਗੁਰੂ ਪਿਆਰਿਓ ਇਹ ਪ੍ਰਿਥੀ ਚੰਦ ਦੀ ਸਿਫਤ ਕਰਦਾ। ਤੁਸੀਂ ਤਾਂ ਵੱਡੇ ਭਾਗਾਂ ਵਾਲੇ ਹੋ, ਗੁਰੂ ਘਰ ਦੇ ਵਿੱਚ ਪੈਦਾ ਹੋਏ ਹੋ। ਪਰ ਇੱਥੇ ਗੱਲ ਇਹ ਵੀ ਹੈ ਗੁਰੂ ਪਿਆਰਿਓ, ਗੁਰੂ ਘਰ ਦੇ ਵਿੱਚ ਤਾਂ ਇਹ ਪੈਦਾ ਹੋਇਆ ਕੋਈ ਸ਼ੱਕ ਨਹੀਂ ਹੈ, ਪਰ ਗੁਰੂ ਦੇ ਮਾਰਗਦਰਸ਼ਨ ਤੇ ਚੱਲਿਆ ਨਹੀਂ। ਜੇ ਚੱਲਦਾ ਉਹਨਾਂ ਦੇ ਹੁਕਮ ਅੰਦਰ ਤਾਂ ਜ਼ਰੂਰ ਇਹ ਤੇ ਵੀ ਕਿਰਪਾ ਹੋ ਜਾਂਦੀ, ਇਹਨੇ ਚੱਲਣਾ ਨਹੀਂ ਕੀਤਾ। ਹੁਣ ਵੇਖਣ ਵਾਲੇ ਤੋਂ ਲੱਗਦਾ ਵੀ ਇਹ ਗੁਰੂ ਘਰ 'ਚ ਪੈਦਾ ਹੋਇਆ। ਦੂਜੇ ਪਾਸੇ ਹਰ ਰਾਏ ਸਾਹਿਬ ਜੀ ਦਾ ਸਪੁੱਤਰ ਜਿਹੜਾ ਰਾਮ ਰਾਏ ਆ, ਉਹ ਵੀ ਤਾਂ ਉਹਨਾਂ ਦਾ ਸਪੁੱਤਰ ਸੀਗਾ, ਪਰ ਉਸ ਨੇ ਗੁਰੂ ਦੀ ਗੱਲ ਨੂੰ ਮੰਨਣ ਦੀ ਬਜਾਏ ਰਿੱਧੀਆਂ ਸਿੱਧੀਆਂ ਨੂੰ ਵਰਤਣਾ ਕੀਤਾ, ਔਰੰਗਜ਼ੇਬ ਦੀ ਖੁਸ਼ਾਮਦ ਕੀਤੀ। ਔਰ ਉਹਦੇ ਪੁੱਛਣ ਤੇ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜਾ ਸ਼ਬਦ ਲਿਖਿਆ ਹੈ ਮਿੱਟੀ ਮੁਸਲਮਾਨ ਕੀ ਪੇੜਾ ਪਈ ਘੁਮਿਆਰ, ਕਿਉਂ ਲਿਖਿਆ? ਤਾਂ ਹੁਣ ਇਸ ਨੇ ਗੁਰੂ ਨਾਨਕ ਦੇ ਘਰ ਦੀ ਇੱਜ਼ਤ ਨੂੰ ਤਿਆਗਦਿਆਂ ਗੁਰੂ ਪਿਆਰਿਓ ਔਰੰਗਜ਼ੇਬ ਦੀ ਈਰ ਆਪਣਾ ਖੁਸ਼ਾਮਦੀ ਕਰਦਿਆਂ ਉਹਨੂੰ ਖੁਸ਼ ਕਰਨ ਵਾਸਤੇ ਕਹਿ ਦਿੱਤਾ ਕਿ ਲਿਖਿਆ ਤਾਂ ਸੀਗਾ ਮਿੱਟੀ ਬੇਈਮਾਨ ਕੀ, ਇਹ ਕਿਸੇ ਸਿੱਖ ਨੇ ਬਦਲਤਾ ਹੋਣਾ। ਤੇ ਹਰ ਰਾਏ ਸਾਹਿਬ ਜੀ ਉਸੇ ਵੇਲੇ ਗੁੱਸੇ ਹੋ ਗਏ, ਕਹਿੰਦੇ ਹੁਣ ਰਾਮ ਰਾਏ ਦਾ ਜਿੱਧਰ ਮੂੰਹ ਉਧਰ ਚਲਿਆ ਜਾਵੇ, ਸਾਡਾ ਕੁਛ ਨਹੀਂ ਲੱਗਦਾ। ਇਹ 'ਚ ਕੋਈ ਸ਼ੱਕ ਨਹੀਂ ਕਿ ਪੁੱਤਰ ਹੋਏ ਤਾਂ ਗੁਰੂ ਘਰ ਦੇ ਵਿੱਚ ਪੈਦਾ ਹੈ, ਪਰ ਗੁਰੂ ਦੀ ਮੱਤ ਅਨੁਸਾਰ ਚੱਲੇ ਨਹੀਂ, ਇਸ ਕਰਕੇ ਹਾਲ ਹੈ। ਸੁਲਹੀ ਖਾਨ ਕਹਿੰਦਾ ਤੁਸੀਂ ਤਾਂ ਵੱਡੇ ਭਾਗਾਂ ਵਾਲੇ ਹੋ, ਗੁਰੂ ਪੁੱਤਰ ਹੋ, ਗੁਰੂ ਘਰ ਵਿੱਚ ਪੈਦਾ ਹੋਏ ਹੋ,
ਹਲਤ ਪਲਤ ਸੁਧਰੇ ਦੋ, ਜਮ ਕੋ ਦੁਖ ਨਾਹੀ।
ਤੁਹਾਡੇ ਨਾਲ ਤਾਂ ਗੁਰੂ ਆਪ ਹੈ, ਤੁਹਾਡਾ ਤਾਂ ਲੋਕ ਸੁਖੀਆ ਤੇ ਪਰਲੋਕ ਸੁਹੇਲਾ ਹੋਵੇਗਾ, ਤੁਹਾਡੇ ਨੇੜੇ ਤਾਂ ਜਮਦੂਤ ਨਹੀਂ ਆਉਣਗੇ।
ਤੁਮ ਸਮਾਨ ਤੁਰਕਨ ਬਿਖੈ, ਦਿਖੀਅਤ ਨਹਿ ਕੋਈ।
ਔਰ ਪ੍ਰਿਥੀ ਚੰਦ ਉਹਨੂੰ ਕਹਿੰਦਾ ਸੁਲਹੀ ਖਾਨ ਨੂੰ, ਬਈ ਤੇਰੇ ਵਰਗਾ ਵੀ ਤੁਰਕਾਂ ਵਿੱਚ ਕੋਈ ਚੰਗਾ ਬੰਦਾ ਨਹੀਂ ਹੈ,
ਧੰਨ ਮਾਤ ਪਿਤ ਜਾਣਿਓ ਜਿਨੇ, ਉਧਰੇ ਸੇ ਦੋਈ।
ਔਰ ਤੂੰ ਵੀ ਧੰਨ ਹੈ। ਤੇ ਸੁਲਹੀ ਖਾਨ ਕਹਿੰਦਾ ਨਹੀਂ ਬਈ ਤੂੰ ਵੀ ਧੰਨ ਹੈ, ਤੇਰਾ ਮਾਤਾ ਪਿਤਾ ਵੀ ਧੰਨ ਹੈ, ਤੇਰੀ ਸੰਗਤ ਕਰਕੇ ਅਨੇਕਾਂ ਜੀਵਾਂ ਦਾ ਉਧਾਰ ਹੋਵੇਗਾ।
ਨਿਜ ਤਾਰੀਫ ਸੁਲਹੀ ਸੁਣੇ, ਫੂਲਤ ਚਿਤ ਮਾਹੀ।
ਤੇ ਜਦੋਂ ਗੁਰੂ ਪਿਆਰੋ ਪ੍ਰਿਥੀ ਚੰਦ ਸੁਲਹੀ ਖਾਨ ਦੀਆਂ ਸਿਫਤਾਂ ਕਰਦਾ ਹੈ,
ਕਹਿਣ ਲੱਗਿਓ ਮੈਂ ਕਰਾਂਗੋ ਦਿੱਲੀ ਜਬ ਜਾਹੀ।
ਔਰ ਸੁਲਹੀ ਖਾਨ ਕਹਿੰਦਾ ਹੈ ਹਾਂ ਹਾਂ ਕੋਈ ਗੱਲ ਨਹੀਂ, ਫਿਕਰ ਨਾ ਕਰ, ਮੈਂ ਤੇਰੇ ਨਾਲ ਹਾਂ, ਜਦੋਂ ਹੀ ਦਿੱਲੀ ਗਿਆ ਤੇਰਾ ਕੰਮ ਕਰਕੇ ਆਵਾਂਗਾ।
ਕੇਤਕ ਦਿਨ ਮਹਿ ਚਲਹਿੰਗੇ, ਮਿਲ ਕਰ ਟਿਗ ਸਾਹੂ।
ਕੋਈ ਨਹੀਂ, ਆਪਾਂ ਦੋਨੇ ਹੀ ਚੱਲਾਂਗੇ, ਥੋੜੇ ਦਿਨਾਂ ਬਾਅਦ ਜਹਾਂਗੀਰ ਨੂੰ ਮਿਲਾਂਗੇ,
ਖੋਲਹਿ ਸਗਰੀ ਬਾਰਤਾ, ਬਿਦਤੈ ਸਭ ਕਾਹੂ।
ਉੱਥੇ ਜਾ ਕੇ ਮੈਂ ਤੇਰੀ ਸਾਰੀ ਗੱਲ ਜਹਾਂਗੀਰ ਦੇ ਸਾਹਮਣੇ ਦੱਸਾਂਗਾ,
ਗੁਰਤਾ ਤੁਝ ਕੋ ਦੇ ਹੈ, ਬਹੁ ਕਰ ਵਡਿਆਈ।
ਔਰ ਜਹਾਂਗੀਰ ਆਪ ਹੀ ਮੈਨੂੰ ਹੁਕਮ ਦੇਵੇਗਾ ਤੇ ਤੇਰੀ ਵੀ ਵਡਿਆਈ ਹੋਵੇਗੀ, ਤੈਨੂੰ ਗੁਰਤਾ ਗੱਦੀ ਮਿਲੇਗੀ।
ਸ੍ਰੀ ਅਰਜਨ ਕੋ ਲਹਿ ਗਏ, ਨਹਿ ਸਕਹਿ ਛੁਡਾਈ।
ਇੱਕ ਵਾਰੀ ਅਸੀਂ ਗੁਰੂ ਅਰਜਨ ਦੇਵ ਨੂੰ ਫੜ ਕੇ ਲੈ ਗਏ, ਮੁੜ ਕੇ ਕੋਈ ਛਡਾ ਨਹੀਂ ਸਕੇਗਾ।
ਅਲਪ ਰਹਿਓ ਇਸ ਦੇਸ ਕੋ, ਧਨ ਸੰਚੋ ਸਾਰੋ।
ਤੇ ਹਾਲਾ ਮਾਮਲਾ ਇਕੱਠਾ ਕਰ ਰਹੇ ਸੁਲਹੀ ਖਾਨ, ਇਸ ਕਰਕੇ ਕਹਿੰਦਾ ਬਸ ਥੋੜਾ ਜਿਹਾ ਕੰਮ ਰਹਿ ਗਿਆ ਇਸ ਦੇਸ਼ ਦਾ, ਇਸ ਮਾਝੇ ਇਲਾਕੇ ਦਾ, ਹਾਲਾ ਮਾਮਲਾ ਇਕੱਠਾ ਹੋਣ ਵਾਲਾ ਹੀ ਆ।
ਕਈ ਲੱਖ ਅਰਪਣ ਕਰੇ, ਟਿਗ ਸਾਹੂ ਉਦਾਰੋ।
ਔਰ ਇਹ ਲੱਖਾਂ ਰੁਪਈਆ ਇਕੱਠਾ ਕਰਕੇ ਮੈਂ ਜਾ ਕੇ ਜਹਾਂਗੀਰ ਨੂੰ ਭੇਟ ਕਰਾਂਗਾ।
ਚਿੰਤਾ ਮੁਝ ਤੁਝ ਕਾਜ ਕੇ ਦਿਨ ਰੈਣ ਲਾਗੀ ਹੈ।
ਔਰ ਫਿਕਰ ਨਾ ਕਰ, ਮੈਨੂੰ ਵੀ ਤੇਰੇ ਕੰਮ ਦਾ ਫਿਕਰ ਹੈ। ਸੁਲਹੀ ਖਾਨ ਪ੍ਰਿਥੀ ਚੰਦ ਨੂੰ ਧੀਰਜ ਦਿੰਦਾ ਹੈ।
ਜਬ ਲਉ ਕਰੋ ਨ ਜਾਏ ਕੈ ਬੁੱਧ ਮੋਰ ਦਗੀ ਹੈ।
ਔਰ ਜਿੰਨਾ ਚਿਰ ਮੈਂ ਤੇਰਾ ਕੰਮ ਕਰ ਨਾ ਦੇਵਾਂ, ਮੇਰੇ ਦਿਮਾਗ ਵਿੱਚ ਚਿੰਤਾ ਲੱਗੀ ਰਹਿੰਦੀ ਹੈ।
ਇਸ ਪ੍ਰਕਾਰ ਬਹੁ ਬਾਰ ਹੀ ਮਿਲ ਕਰ ਕਹਿ ਦੋ।
ਇਸ ਤਰ੍ਹਾਂ ਪ੍ਰਿਥੀ ਚੰਦ ਤੇ ਸੁਲਹੀ ਖਾਨ ਦੋਨੇ ਬੈਠ ਕੇ ਗੱਲਾਂ ਕਰਦੇ ਹਨ।
ਸ੍ਰੀ ਅਰਜਨ ਕੀਰਤ ਸੁਨਹ ਦੁਖ ਪ੍ਰਾਪਤ ਸੋ।
ਜਦੋਂ ਗੁਰੂ ਅਰਜਨ ਦੇਵ ਜੀ ਦੀਆਂ ਸਿਫਤਾਂ ਪ੍ਰਿਥੀ ਚੰਦ ਸੁਣਦਾ ਹੈ, ਬੜਾ ਦੁਖੀ ਹੁੰਦਾ ਹੈ। ਦੋਹਰਾ।
ਇਸ ਪ੍ਰਕਾਰ ਸੋ ਦੁਸ਼ਟਤਾ ਦੁਨਹੁ ਚਿਤ ਚਿਤਵੰਤ।
ਇਸ ਤਰ੍ਹਾਂ ਅਧਿਆਇਆ ਚੌਵੀਵਾਂ ਚੱਲ ਪਿਆ ਹੈ ਗੁਰੂ ਪਿਆਰਿਓ। ਚੌਵੀਵੇਂ ਅਧਿਆਏ ਦੇ ਵਿੱਚ ਅਗਲੀ ਸਾਖੀ ਹੈ ਇਹਨਾਂ ਦੀਆਂ ਗੱਲਾਂ ਜਿਹੜੀਆਂ ਹਨ ਦੁਸ਼ਟਾਂ ਦੀਆਂ, ਦੋਨਾਂ ਦੀਆਂ।
ਸ੍ਰੀ ਅਰਜਨ ਆਪਣੇ ਹਿਰਦੈ ਸਰਲ ਸੁਭਾਅ ਬਿਰਤੰਤ।
ਔਰ ਇਹ ਦੋਨੇ ਤਾਂ ਗੁਰੂ ਪਿਆਰਿਓ ਦਿਨ ਰਾਤ ਇਸੇ ਧਿਆਨ 'ਚ ਲੱਗੇ ਰਹਿੰਦੇ ਆ, ਕਿਵੇਂ ਅਰਜਨ ਦੇਵ ਨੂੰ ਅੰਦਰ ਕਰੀਏ, ਕਿਵੇਂ ਫੜੀਏ। ਦੂਜੇ ਪਾਸੇ ਗੁਰੂ ਅਰਜਨ ਦੇਵ ਜੀ ਸੰਸਾਰ ਦੀ ਸੰਗਤ ਦੀ ਸੇਵਾ 'ਚ ਲੱਗੇ ਰਹਿੰਦੇ ਆ, ਸਿੱਧੇ ਸੁਭਾਅ ਵਾਲੇ।
ਨਿਸ਼ਾਨੀ ਛੰਦ ਹਮਰੇ ਪਿਤ ਕੋ ਪੁੱਤਰ ਹੈ ਪੁਨ ਬੈਸ ਬਿਸਾਲਾ।
ਔਰ ਅਰਜਨ ਦੇਵ ਜੀ ਸੋਚਦੇ ਆ ਸਾਡਾ ਵੱਡਾ ਭਰਾ ਹੈ,
ਨਿਕਸਿਓ ਪੁਰ ਤੇ ਉਜਰ ਕੈ ਤਜ ਗਏ ਦੁਸਾਲਾ।
ਇਹ ਤਾਂ ਬਹੁਤ ਮਾੜੀ ਗੱਲ ਹੋਈ, ਉਹਦਾ ਇੱਥੇ ਵੀ ਹੱਕ ਬਣਦਾ ਹੈ, ਉਹ ਪਿੰਡ ਛੱਡ ਕੇ ਚਲਿਆ ਗਿਆ, ਚੰਗੀ ਗੱਲ ਨਹੀਂ ਹੈ।
ਅਪਜਸ ਬਿਖ ਕੇ ਦਾਨ ਕੋ ਸੁਨ ਸਹਿ ਨ ਸਕਿਓ ਹੈ।
ਅਸਲ ਦੇ ਵਿੱਚ ਉਹ ਇੰਨਾ ਸ਼ਰਮਸ਼ਾਰ ਹੋ ਗਿਆ ਜਦੋਂ ਸੰਗਤਾਂ ਵਿੱਚ ਗੱਲ ਫੈਲ ਗਈ ਨਾ ਕਿ ਪ੍ਰਿਥੀ ਚੰਦ ਗੁਰੂ ਅਰਜਨ ਦੇਵ ਦੇ ਪੁੱਤਰ ਹਰਗੋਬਿੰਦ ਨੂੰ ਜ਼ਹਿਰ ਦੇ ਕੇ ਮਾਰਨਾ ਚਾਹੁੰਦਾ ਸੀ। ਜਦੋਂ ਇਹ ਗੱਲ ਦੁਨੀਆ ਵਿੱਚ ਫੈਲ ਗਈ ਤਾਂ ਇਸ ਤੋਂ ਇਹ ਸ਼ਰਮ ਵਾਲੀ ਗੱਲ ਜਿਹੜੀ ਆ ਝੱਲੀ ਨਾ ਗਈ।
ਅਪਰ ਉਪਾਵ ਨਾ ਕੁਛ ਬਣਿਓ ਉਠ ਜਾਣ ਤਕਿਓ ਹੈ।
ਇਹ ਗੱਲ ਸੋਚ ਕਰਕੇ ਵੀ ਹੁਣ ਤਾਂ ਹੋਰ ਕੋਈ ਹੱਲ ਨਹੀਂ ਹੈ, ਲੋਕਾਂ ਦੇ ਮੂੰਹ ਲੱਗਾਂਗਾ ਤੇ ਲੋਕ ਮੈਨੂੰ ਗਲਤ ਨਿਗਾਹ ਨਾਲ ਦੇਖਦੇ ਆ, ਚੰਗਾ ਨਹੀਂ ਸਮਝਦੇ ਹੁਣ। ਇਹ ਸੋਚ ਕਰਕੇ ਉਹ ਪਿੰਡ ਛੱਡ ਕੇ ਚਲਿਆ ਗਿਆ ਹੈ। ਗੁਰੂ ਅਰਜਨ ਦੇਵ ਜੀ ਚਾਹੁੰਦੇ ਹਨ ਕਿ ਪ੍ਰਿਥੀ ਚੰਦ ਨੂੰ ਵਾਪਸ ਲਿਆਂਦਾ ਜਾਵੇ। ਗੁਰੂ ਅਰਜਨ ਦੇਵ ਜੀ ਇਸ ਵਿਸ਼ੇ ਤੇ ਕੀ ਗੱਲ ਕਰਦੇ ਆ, ਇਹ ਵਿਚਾਰਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਇੱਥੇ ਰੋਕਣ ਦੀ ਆਗਿਆ ਬਖਸ਼ੋ। ਬੋਲਦਿਆਂ ਅਨੇਕਾਂ ਅੱਖਰ ਬਾਅਦ ਕਾਟ ਹੋ ਜਾਂਦੇ। ਸਿੱਖ ਸੰਗਤਾਂ ਤੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੋਲਦਿਆਂ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ, ਬਖਸ਼ ਲੈਣਾ। ਆਓ ਸਮਾਪਤੀ ਦੇ ਸ਼ਬਦ ਪੜ੍ਹੀਏ। ਹੇ ਅਚੁੱਤ ਹੇ ਪਾਰ ਬ੍ਰਹਮ ਅਬਿਨਾਸੀ ਅਗ,
ਏ ਪਾਰ ਬ੍ਰਹਮ ਅਬਿਨਾਸੀ ਅਗਨਾਸੀ।
ਹੇ ਪੂਰਨ ਹੇ ਸਰਬ ਮੈਂ,
ਦੁਖ ਭੰਜਨ ਗੁਣ ਤਾਸ।
ਹੇ ਸੰਗੀ ਹੇ ਨਿਰੰਕਾਰ, ਹੇ ਨਿਰਗੁਣ ਸਭ ਹੇ ਗੋਬਿੰਦ ਹੇ ਗੁਣ ਨਿਧਾਨ,
ਸਭ ਟੇਕ। ਜਾ ਕੈ ਸਦਾ ਵਿਵੇਕ।
ਹੇ ਅਪਰੰਪਰ ਹਰ ਹਰੇ ਹੈ ਪੀਓਵਨ
ਹਾਰ।
ਹੇ ਸੰਤਹਿ ਕੈ ਸਦਾ ਸੰਗ,
ਦਾਰਾ ਆਧਾਰ।
ਹੇ ਠਾਕੁਰ ਆਉਂਦਾ ਸਰੋ, ਮੈਂ ਨਿਰਗੁਣ ਗੁਣ ਨਹੀਂ ਨਾਨਕ ਦੀਜੈ ਨਾਮ ਦਾਨ,
ਕੋਏ। ਰਾਖੋ ਹਿਆ ਪਰੋਏ।
ਆਏ ਪ੍ਰਭ ਸ਼ਰਨਾਗਤੀ ਕਿਰਪਾ ਨਿਧ
ਦਇਆਲ।
ਏਕ ਅੱਖਰ ਹਰ ਮਨ ਵਸਤ,
ਨਾਨਕ ਹੋਤ ਨਿਹਾਲ।
ਏਕ ਓੰਕਾਰਾ ਸਤਿਗੁਰੂ,
ਇਹ ਪ੍ਰਸਾਦ ਸੱਚ ਹੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਗਨ ਬਿਨਾਸਨ ਸੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਬਿਗਨ ਬਿਨਾਸਨ ਸੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।